ਵੀ ਜਦੋਂ ਵੰਡ ਹੋਈ ਆ ਨਾ ਜੀ, ਤਕਰੀਬਨ ਵੀ ਐਸ ਕੁ ਵੇਲੇ ਲਾਲ ਲਕੀਰ ਵੱਜ ਗਈ ਸੀ।
ਅੱਛਾ ਜੀ।
ਲਾਲ ਲਕੀਰ ਜਦੋਂ ਵੱਜੀ ਨਾ ਜੀ, ਅਸੀਂ ਫਿਰ ਉੱਥੇ ਜਦੋਂ ਨਿਕਲੇ, ਹਾਂਜੀ। ਜਿਹੜਾ ਮਾਲ ਡੰਗਰ ਕਿਸੇ ਨੇ ਅੰਦਰ ਤਾੜਤਾ, ਕਿਸੇ ਨੇ ਜੰਦਰੇ ਬੂਹਿਆਂ ਨੂੰ ਮਾਰਤੇ। ਹਾਂਜੀ। ਤੇ ਸਾਡੇ ਝੰਡਾ ਚੌਧਰੀ ਹੁੰਦਾ ਸੀ।
ਅੱਛਾ ਜੀ।
ਸਾਡੇ ਪਿੰਡ ਹੀ ਬੜਾ ਜ਼ੋਰ ਸੀ।
ਕਿਹੜਾ ਪਿੰਡ ਸੀ ਤੁਹਾਡਾ ਜੀ?
ਲਾਖੂ।
ਲਾਖੂ ਇਹ ਕਿੱਥੇ?
ਗੱਗੜ ਸਾਰੀ ਦੇ ਕੋਲ, ਕਸੂਰ ਦੇ ਕੋਲ।
ਲਾਹੌਰ 'ਚ ਜੀ?
ਨਾ, ਜਿਹੜਾ ਉਦੋਂ ਲਾਹੌਰ ਸੀ। ਜੀ। ਤੇ ਕਸੂਰ ਨਾਲ ਸ਼ਹਿਰ ਪੈਂਦਾ ਸੀ।
ਠੀਕ ਹੈ ਜੀ।
ਉੱਥੋਂ ਫਿਰ ਜਿਹੜੇ ਨਾ ਉਹ ਸੱਤ ਮੁੰਡੇ ਸੀ ਉਹਦੇ।
ਅੱਛਾ ਜੀ।
ਉਹ ਸਾਡੇ ਸਾਰੇ ਪਰਿਵਾਰ ਨੂੰ ਨਾ, ਜਿੰਨੇ ਅਸੀਂ ਇੱਥੇ ਬੈਠੇ ਆਂ, ਜੀ, ਸਾਰਿਆਂ ਨੂੰ ਨਾਲ ਫਿਰ ਲਾਲ ਲਕੀਰ ਟਪਾ ਕੇ ਜੀ। ਫੇਰ ਪਿਛਾਂਹ ਹਟੇ ਨੇ। ਅੱਛਾ ਜੀ। ਨਹੀਂ ਤੇ ਮੁਸਲਮਾਨ ਸਾਨੂੰ ਬੜੇ ਪੈਂਦੇ ਸੀ ਉੱਥੇ। ਅੱਛਾ ਜੀ। ਵੀ ਇਹਨਾਂ ਨੂੰ ਮਾਰਦੇ ਕੋਈ, ਇੱਧਰ ਬੜੀ ਕਤਲ ਆਮ ਹੋਈ ਸੀ। ਹਾਂਜੀ। ਤੇ ਫਿਰ ਉੱਧਰ ਉਹ ਪੈਂਦੇ ਸੀ। ਤੇ ਫਿਰ ਉਹ ਲਾਲ ਲਕੀਰ ਟਪਾ ਕੇ ਸਾਨੂੰ ਫੇਰ ਛੱਡ ਕੇ ਗਏ ਆ।
ਫਿਰ ਤੁਸੀਂ ਜਿਹੜੇ ਪਸ਼ੂ ਜਿਹੜੇ ਛੱਡ ਕੇ ਆਏ ਜੀ, ਉਹ?
ਉੱਧਰ ਹੀ ਰਹੇ ਆ। ਸਿਰਫ ਅਸੀਂ ਦੋ ਬਲਦ, ਹਾਂਜੀ, ਇੱਕ ਘੋੜੀ ਤੇ ਇੱਕ ਮੱਝ ਲੈ ਕੇ ਆਏ ਆ।
ਜਿੰਨਾ ਕੁ ਨਾਲ ਲਿਆ ਸਕੇ। ਤੁਸੀਂ ਪਰਿਵਾਰਕ ਮੈਂਬਰ ਕੌਣ ਕੌਣ ਸੀਗੇ ਜੀ?
ਸਾਡੇ ਬਜ਼ੁਰਗ ਸੀ, ਗੱਜਣ ਸੋਂ, ਕਰਤਾਰ ਸੋਂ, ਸੱਜਣ ਸੋਂ ਜੀ। ਇਹਨਾਂ ਤਾਰਾ ਸੋਂ ਸੀ ਤੇ ਇਹਨਾਂ ਪਰਿਵਾਰ ਨਾਲ ਇਹ ਸਾਰੇ ਅਸੀਂ ਇਕੱਠੇ ਨਿਕਲੇ ਆ ਉੱਥੋਂ।
ਤੁਹਾਡੀ ਉਮਰ 12 ਸਾਲ ਸੀ ਜੀ?
ਹਾਂ, ਉਦੋਂ 12 ਸਾਲ ਦੀ ਸੀ ਹੁਣ।
ਠੀਕ ਹੈ, ਠੀਕ ਹੈ। ਹਾਂ, ਤੁਹਾਨੂੰ ਯਾਦ ਆਈ ਕੋਈ ਤੁਸੀਂ ਇਹ ਕਤਲੋ ਜਿਵੇਂ ਦਿਖਾਉਂਦੇ ਨੇ ਵੀ ਜਿਹੜਾ ਟ੍ਰੇਨਾਂ ਦੇ ਵਿੱਚ?
ਜਿਹੜੀ ਲਲਿਆਣੀ ਸੀ ਨਾ ਉੱਧਰ, ਜੀ। ਉਹ ਲਲਿਆਣੀ ਨੂੰ ਵੇਖ ਲਾ ਵੀ ਉਦੋਂ ਮਿੱਟੀ ਦੇ ਤੇਲ ਹੁੰਦੇ ਸੀ ਪੀਪੇ ਘਰ, ਦੀਵੇ ਜਗਾਉਂਦੇ ਹੁੰਦੇ ਸੀ, ਬੱਤੀ ਕੋਈ ਨਹੀਂ ਸੀ। ਜੀ। ਉਹ ਬੱਤੀ ਫਿਰ ਵੇਖ ਲਾ ਵੀ ਮਿੱਟੀ ਦੇ ਤੇਲ ਦੇ ਪੀਪੇ ਅੰਦਰ ਹੀ ਸੁੱਟ ਕੇ ਅੱਗ ਲਾਤੀ ਸੀ ਮੁਸਲਮਾਨਾਂ ਵੀ ਸਾਡੀ ਜਿਹੜੀ ਜਾਇਦਾਦ ਆ, ਇਹ ਸਿੱਖ ਵਰਤਣ ਨਾ। ਜੀ। ਆ, ਇੰਨਾ ਹੀ ਉਹਦਾ। ਜੀ, ਬਿਲਕੁਲ। ਹਾਂਜੀ, ਹਾਂ।
ਅਸਲ ਸਾਡੇ ਨਾ ਜੀ ਸਿਆਸਤ ਕਰ ਗਏ ਬੰਦੇ, ਆਪਣੀ ਲੜਾਈ ਕੋਈ ਨਹੀਂ ਤੇ ਉਹਨਾਂ ਨਾਲ।
ਉਹਨਾਂ ਨਾਲ ਨਹੀਂ। ਹਾਂ। ਆਂਹਦੇ ਸੀ। ਜੀ। ਜਿਹੜੇ ਆ ਗਏ ਨੇ ਰਾੜਾ ਸਾਹਿਬ, ਤੇ ਇਹ ਆਂਹਦੇ ਸੀ, ਨਹੀਂ, ਆਪਾਂ ਇਹ ਤੇ ਜਿਹੜੇ ਹਿੰਦੂ ਇਹ ਤਾਂ ਆਪਣੇ ਭਰਾ ਨੇ, ਜੀ। ਆਪਾਂ ਇਹਨਾਂ ਨਾਲੋਂ ਅੱਡ ਨਹੀਂ ਹੋਣਾ, ਇਹਨਾਂ ਨਾਲ ਹੋਣਾ ਹੈ।
ਜੀ, ਬਿਲਕੁਲ।
ਉਹ ਜਵਾਹਰ ਲਾਲ ਨਹਿਰੂ, ਇਹਨਾਂ ਸਾਰਾ ਜੋ ਕੰਮ ਇਹਨਾਂ ਕਰਾਇਆ ਸੀ ਉਦੋਂ।
ਠੀਕ ਹੈ ਜੀ।
ਹਾਂਜੀ, ਹਾਂ।
ਅਸੀਂ ਸੰਗਤ ਜੀ ਤਰਨਤਾਰਨ ਸਾਹਿਬ ਦੇ ਪਿੰਡ ਖੜ੍ਹੇ ਆ ਜੀ। ਪਿੰਡ ਕਿਹੜਾ ਜੀ
ਇਹ? ਪਿੰਡ ਝੁੱਗੀਆਂ ਪੀਰ ਬਖਸ਼।
ਝੁੱਗੀਆਂ ਪੀਰ ਬਖਸ਼ ਦੇ ਵਿੱਚ ਖੜ੍ਹੇ ਆ ਜੀ। ਤਹਿਸੀਲ ਪੱਟੀ ਆ ਜੀ, ਜ਼ਿਲ੍ਹਾ ਤਰਨਤਾਰਨ ਸਾਹਿਬ ਦੇ ਵਿੱਚ ਜਿੱਥੇ ਬਹੁਤ ਵੱਡੇ ਪੱਧਰ ਤੇ ਬਰਬਾਦੀ ਹੋਈ ਆ। ਰੇਤ ਬਹੁਤ ਵੱਡੇ ਪੱਧਰ ਤੇ ਚੜ੍ਹ ਗਈ। ਜਿਹੜਾ ਦਰਿਆ ਜੀ, ਉਹ ਇੱਥੋਂ ਥੋੜ੍ਹੀ ਜਿਹੀ ਕੁ ਦੂਰੀ ਤੇ ਹੀ ਵਗਦਾ ਜੀ। ਦਰਿਆ ਨੇ ਆਪਣੇ ਵਿੱਚ ਕਈ ਕਿੱਲੇ ਸਮਾ ਲਏ ਜੀ। ਦਰਿਆ ਨੇ ਜਿਹੜੀ ਕਿਸਾਨਾਂ ਦੀ ਜ਼ਮੀਨ ਆ, ਉਹ ਖਤਮ ਹੀ ਕਰਤੀ, ਉਹ ਦਰਿਆ ਦਾ ਰੂਪ ਇਹ ਧਾਰਨ ਕਰ ਗਈ। ਦੂਜੀ ਗੱਲ, ਜਿਹੜੀ ਬਚੀ ਆ ਉਹਦੇ ਵਿੱਚ 4-4, 5-5 ਫੁੱਟ ਰੇਤ ਆ ਜੀ। ਅਸੀਂ ਆਹ ਪਾਣੀ ਤੋਂ ਅੱਗੇ ਤੁਹਾਨੂੰ ਲੈ ਕੇ ਜਾਵਾਂਗੇ। ਉੱਧਰ ਵੀਰ ਹੋਣੀ ਬੇੜੀ ਲੈ ਕੇ ਆ ਰਹੇ ਨੇ। ਅਸੀਂ ਦੋ ਦੋ ਚਾਰ ਚਾਰ ਜਣੇ ਜਾ ਕੇ ਉੱਧਰ ਦੇਖ ਕੇ ਆਉਣਾ ਵੀ ਕੀ ਹਾਲਾਤ ਨੇ। ਅਸਲ ਕੀ ਆ ਜੀ, ਇਹਨਾਂ ਭੈਣ ਭਰਾਵਾਂ ਦੀ ਮਦਦ ਕਰਨ ਦੀ ਲੋੜ ਆ ਜੀ ਸਾਨੂੰ। ਅਸੀਂ ਆਪਣਾ ਫਰਜ਼ ਸੇਵਾ ਸੁਸਾਇਟੀ ਪਿੰਡ ਲਚਕਾਣੀ ਵੱਲੋਂ ਅਸੀਂ ਤਿੰਨ ਪਿੰਡਾਂ ਦੇ ਵਿੱਚ ਵਿਜ਼ਿਟ ਕੀਤਾ ਜੀ। ਤਿੰਨ ਪਿੰਡਾਂ ਦੇ ਵਿੱਚ ਦੇਖਿਆ ਵੀ ਕਿੰਨੇ ਕਿੱਲੇ ਜਿਹੜੀ ਜ਼ਮੀਨ ਖਰਾਬ ਹੋਈ ਆ। ਅਸੀਂ ਪ੍ਰੋਪਰ ਜਿਹੜਾ ਆਪ ਜੀ ਨੂੰ ਡਾਟਾ ਦਵਾਂਗੇ ਜੀ ਵੀ ਕਿਹੜੇ ਕਿਹੜੇ ਪਿੰਡ ਦੀ ਕਿੰਨੀ ਜ਼ਮੀਨ ਜਿਹੜੀ ਬਰਬਾਦ ਹੋ ਚੁੱਕੀ ਆ ਤੇ ਕਿਹਨਾਂ ਨੂੰ ਲੋੜ ਆ।
ਤੇ ਅਸੀਂ ਸੰਸਥਾ ਵੱਲੋਂ ਕੋਸ਼ਿਸ਼ ਕਰਾਂਗੇ ਜਿਹੜਾ ਕਣਕ ਦਾ ਬੀਜ ਦੇਣ ਦੀ, ਕੋਸ਼ਿਸ਼ ਕਰਾਂਗੇ ਰੇਹ ਦੇਣ ਦੀ, ਨਾਲ ਖਾਦ ਤੇ ਨਾਲ ਜਿਹੜੀ ਬਿਜਾਈ ਕਰਨ ਦੀ। 500 ਕਿੱਲਾ ਬੀਜੇ ਸਾਡੇ ਤੋਂ, 1000 ਕਿੱਲਾ ਬੀਜੇ, 2000 ਕਿੱਲਾ ਬੀਜੇ, ਉਹ ਸੱਚੇ ਪਾਤਸ਼ਾਹ ਵਾਹਿਗੁਰੂ ਨੂੰ ਪਤਾ। ਪਰ ਇਹ ਤਿੰਨ ਪਿੰਡਾਂ ਦੀ ਜਿੰਨੀ ਵੀ ਜਿਹੜੀ ਬਿਜਾਈ ਆ, ਉਹ ਅਸੀਂ ਆਪਣਾ ਫਰਜ਼ ਸੇਵਾ ਸੁਸਾਇਟੀ ਵੱਲੋਂ ਕਰ ਦਾਂਗੇ ਜੀ, ਗੁਰੂ ਸਾਹਿਬ ਦੇ ਭਾਣੇ ਦੇ ਵਿੱਚ। ਗੁਰੂ ਸਾਹਿਬ ਸੱਚੇ ਪਾਤਸ਼ਾਹ ਵਾਹਿਗੁਰੂ ਕਿਰਪਾ ਕਰਨ। ਅਸਲ ਕੀ ਆ ਜੀ, ਜਿਹੜੀ ਚੀਜ਼ ਲਈ ਅਸੀਂ ਵੀਡੀਓ ਬਣਾ ਰਹੇ ਹਾਂ, ਜਿਹੜੇ ਖੇਤਾਂ ਦੇ ਵਿੱਚ ਰੇਤ ਚੜ੍ਹ ਚੁੱਕੀ ਆ ਨਾ ਜੀ, ਉਹ 1 ਕਿੱਲੇ ਦੇ ਵਿੱਚੋਂ ਰੇਤ ਕੱਢਣ ਲਈ ਬਹੁਤ ਵੱਡੀ ਫੋਰਸ ਚਾਹੀਦੀ ਆ, ਬਹੁਤ ਵੱਡੀ ਤਾਕਤ ਚਾਹੀਦੀ ਆ, ਚਾਹੇ ਉਹ ਦਸਵੰਧ ਦੇ ਰੂਪ 'ਚ ਹੋਵੇ, ਚਾਹੇ ਉਹ ਕਿਸੇ ਵੀ ਰੂਪ 'ਚ ਹੋਵੇ। ਸਾਡਾ ਇਸ ਵੀਡੀਓ ਦਾ ਮਕਸਦ ਇਹ ਆ ਵੀ ਤੁਸੀਂ ਖੁਦ ਇਸ ਇਲਾਕੇ ਦੇ ਵਿੱਚ ਆਓ, ਇਹਨਾਂ ਭੈਣ ਭਰਾਵਾਂ ਨੂੰ ਮਿਲੋ। ਇਹ ਤਿੰਨ ਪਿੰਡ ਨੇ ਜੀ, ਅਸੀਂ ਆਪ ਜੀ ਨੂੰ ਪ੍ਰੋਪਰ ਡਿਟੇਲ ਦਵਾਂਗੇ ਵੀਡੀਓ ਦੇ ਉੱਪਰ। ਤੁਸੀਂ ਜਦੋਂ ਉਰੇ ਆਓਗੇ, ਆਪਣੇ ਅੱਖੀਂ ਆ ਕੇ ਹਾਲਾਤ ਦੇਖੋ, ਫਿਰ ਇਹਨਾਂ ਭੈਣ ਭਰਾਵਾਂ ਦੀ ਮਦਦ ਕਰੋ। ਇਹਨਾਂ ਨੂੰ ਡੀਜ਼ਲ ਦੇ ਰੂਪ ਦੇ ਵਿੱਚ ਆਪਾਂ ਮਦਦ ਕਰਨੀ ਆ। ਜਿਵੇਂ ਟਰੈਕਟਰ ਉਰੇ ਇਲਾਕੇ 'ਚੋਂ ਵੀ ਮਿਲ ਜਾਣਗੇ ਕੁਝ, ਅਸੀਂ ਵੀ ਟਰੈਕਟਰ ਲੈ ਆਵਾਂਗੇ ਪਟਿਆਲੇ ਤੋਂ। ਵੈਸੇ ਉਰੇ ਇਲਾਕੇ 'ਚ ਬਹੁਤ ਟਰੈਕਟਰ ਨੇ, ਜਿੰਨਾ ਵੀ ਕਰ ਸਕਦੇ ਆ, ਮੈਂ ਕਹਿੰਦਾ ਕਿਸੇ ਇੱਕ ਘਰ ਨੂੰ ਵੀ ਦੁਬਾਰਾ ਤੋਂ ਆਬਾਦ ਕਰ ਦਈਏ ਨਾ, ਉਹ ਵੀ ਬਹੁਤ ਵੱਡੀ ਗੱਲ ਹੈ। ਇਹ ਤਾਂ ਬਹੁਤ ਵੱਡੇ ਪੱਧਰ ਤੇ ਬਰਬਾਦੀ ਆ। ਸਾਡੀ ਤੁਹਾਡੇ ਭੈਣ ਭਰਾਵਾਂ ਦੇ ਚਰਨਾਂ 'ਚ ਬੇਨਤੀ ਆ, ਤੁਸੀਂ ਖੁਦ ਆ ਕੇ ਦੇਖਣਾ ਉਰੇ, ਕਿਸੇ ਤੇ ਨਹੀਂ ਗੱਲ ਛੱਡਣੀ, ਤੁਸੀਂ ਖੁਦ ਆ ਕੇ ਦੇਖਣਾ। ਜਿਹੜੇ ਮਦਦ ਕਰਨਾ ਚਾਹੁੰਦੇ ਹੋ, ਸਿੱਧਾ ਇਹਨਾਂ ਪਰਿਵਾਰਾਂ ਨੂੰ ਡੀਜ਼ਲ ਪਾ ਪਾ ਕੇ ਜਿਹੜਾ ਇਹਨਾਂ ਦੇ ਖੇਤ ਦੁਬਾਰਾ ਤੋਂ ਪੱਧਰ ਹੋ ਕੇ ਇਹ ਦੁਬਾਰਾ ਤੋਂ ਆਪਣਾ ਝੋਨਾ ਲਾ ਲੈਣ, ਕਿਉਂਕਿ 2023 ਦੇ ਵਿੱਚ ਵੀ ਬਰਬਾਦ ਹੋਏ, ਹੁਣ ਜਾ ਕੇ ਕਿਤੇ ਇਹਨਾਂ ਨੇ ਆਪਣੀ ਜ਼ਮੀਨਾਂ ਪੱਧਰ ਕੀਤੀਆਂ ਤੇ 2025 ਦੇ ਵਿੱਚ ਜਾ ਕੇ ਫੇਰ ਬਰਬਾਦੀ ਜਿਹੜਾ ਹੋ ਗਈ। ਚੱਲੀਏ ਜੀ ਆਪਾਂ ਵੀਰੇ, ਆ ਜਾਓ ਜੀ। ਬੇੜੀ ਹੁਣ ਆਪਾਂ ਇੱਧਰ ਨੂੰ ਵਿੱਚ ਨੂੰ ਵੜ ਜਾਣੇ ਇੱਕ। ਅੱਛਾ, ਕੋਈ ਨਹੀਂ, ਕੋਈ ਨਹੀਂ, ਧਿਆਨ ਨਾਲ ਹੋ ਜਾਣੇ, ਕੋਈ ਗੱਲ ਨਹੀਂ, ਕੋਈ ਨਹੀਂ। ਲੈ ਪੈਰ ਮਾੜੇ ਜਿਹੇ ਗੜਾਕੇ ਜੇ ਰੱਖਿਓ। ਕਿੰਨੇ ਜਾਣੇ ਬਹਿ ਜਾਣਗੇ ਦੇਖ ਲਿਓ। ਚਾਰ ਜਾਣੇ, ਪੰਜ ਨਹੀਂ ਬਹਿ ਸਕਦੇ? ਪੰਜ ਬਹਿ ਜਾਣਗੇ। ਹਾਂ, ਆ ਜਾਓ, ਇੱਕ ਜਣਾ ਹੋਰ ਆ ਜਾਓ ਬਾਈ। ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਪੰਜ ਜਾਣੇ ਆ ਜਾਓ। ਲਓ ਜੀ, ਹੋ ਜਾਓ।
ਇੱਥੇ ਬਹਿ ਜਾਓ ਤੁਸੀਂ।
ਮੈਂ ਇੱਥੇ ਅੱਗੇ ਹੀ ਬਹਿ ਜਾਊਂਗਾ।
ਉੱਥੇ ਬਹਿ ਜਾਓ।
ਆ ਜਾ ਬਾਈ।